ਚੈਲਫਾ ਪੰਜਾਬ ਪੰਜਾਬੀ ਜਿਹੜੀ ਫਿਲਮ ਇੰਡਸਟਰੀ ਬੜਾ ਵੱਡਾ ਘਾਟਾ ਪਿਆ ਪੱਲਾ ਸਾਬ ਚਲੇ ਗਏ ਰੂਗੀ ਦੇ ਹੈ ਤੋਂ ਕਮਨ ਚਲੇ ਗਏ ਤੇ ਜੋੰਦਾ ਜੀ ਬਾਰੇ ਤੁਸੀਂ ਰੋਸ ਮਾਰਚ ਕਰ ਰਹੇ ਹੋ ਜੀ ਜੀ ਬੇਸਿਕਲੀ ਜੀ ਇਹ ਜਿਹੜਾ ਰੋਸ ਮਾਰਚ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਨੂੰ ਕਹੂੰਗਾ ਕਿਉਂਕਿ ਅਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਤੋਂ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ ਧੀ ਚਲੀ ਜਾਂਦੀ ਹੈ ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਵੀਰ ਦੀ ਭੈਣ ਚਲੀ ਜਾਂਦੀ ਹੈ ਸੁਹਾਗ ਉੱਜੜ ਜਾਂਦੇ ਨੇ ਜੀ ਇੱਕ ਘਰ ਪੂਰਾ ਜਦੋਂ ਤੁਸੀਂ ਉਸ ਮਾਹੌਲ ਤੋਂ ਜਾਣੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀ ਹੈ ਲਾਪਰਵਾਹੀਆਂ ਨੇ ਲਾਪਰਵਾਹੀਆਂ ਨਾਲ ਹੋਏ ਕਤਲ ਨਹੀਂ ਜੀ ਇਹ ਕਿਹਦੀ ਲਾਪਰਵਾਈਆਂ ਕਿਦੀਆਂ ਹੈ ਲਾਪਰਵਾਈਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਕਿਉਂਕਿ ਕੋਈ ਆਵਾਜ਼ ਨਹੀਂ ਠਾਉਂਦਾ ਜੀ ਬਦਲਾਅ ਦੇ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ ਆਵਾਜ਼ਾ ਹੋਣਾ ਵੀ ਬਹੁਤ ਜ਼ਰੂਰੀ ਹੈ ਠੀਕ ਹੈ ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ ਪਰ ਉਹਦੀ ਪੁੱਛ ਕਿੱਥੇ ਹੈਗੀ ਹੈ ਹੁਣ ਸਾਡੇ ਤੋਂ ਕਾਉਸ ਐਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ ਗਾਵਾ ਬੜਦ ਇੱਥੇ ਝੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਜੀ ਜੀ ਇਸ ਦੁਨੀਆ ਤੋਂ ਚਲੇ ਗਿਆ ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗਾ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਜੀ ਪੂਰੇ ਮੇਲਾ ਦਾ ਭਾਰਤ ਦੇ ਵਿੱਚ ਜੀ 50 ਹਜ਼ਾਰ ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਲੀਆਂ ਕਰਕੇ ਜਾਨਵਰਾਂ ਦੇ ਆ ਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮੁਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਸੋ ਗੱਲਾਂ ਬਹੁਤ ਹੋ ਗਈਆਂ ਟਾਈਮ ਹੈਗੇ ਜੀ ਐਕਸ਼ਨ ਲੈਣ ਦਾ ਤੇ ਮੈਂ ਆਪਣੀ ਵੈਬਸਾਈਟ ਮੇਰੀ ਐਨ ਜੀਓ ਹੈਗੀ ਜੀ ਗੇਵੀਚੇਲ ਫਾਊਂਡੇਸ਼ਨ ਸੋ gevichailfoundation.com ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਰੱਖਣ ਉਸ ਮੈਸੇਜ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਟੰਗ ਉਹ ਹੋ ਸਕਣ ਸਹੀ ਫੈਸਲੇ ਲੈ ਜਾਣ بس یہی ਬੇਨਤੀ ਹੈ ਜੀ ਸਾਰਿਆਂ ਨੂੰ ਜੀ ਕੀ ਲੱਗਦਾ ਨਹੀਂ ਕਿ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਹੱਕ ਹੋ ਰਿਏ ਨੇ ਤੇ ਕਾਉਸਸ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ ਵੇ ਕਾਉਸਸ ਸੇ ਜਾ ਕੇ ਥੇ ਰਿਆ ਫਿਰ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਹੈ ਕਈਆਂ ਨੂੰ ਤਾਂ ਕਾਉਸਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉਸਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ ਹੈ। ਹਨਾ ਚੰਦ ਸਾਹਿਬ ਗੱਲਾਂ ਆਪਾਂ ਕਾਉਸਸ ਦੀ ਗੱਲ ਕਰਦੇ ਆਂ ਸੜਕਾਂ ਦੇ ਉੱਤੇ ਵੀ ਉਹਨਾਂ ਹੀ ਟੈਕਸ ਲਿੱਤਾ ਜਾਂਦਾ ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ ਬਿਲਕੁਲ ਜੀ ਬਿਲਕੁਲ ਟੋਨ ਪਲਾਜ਼ਾ ਇੰਨੇ ਲੱਗੇ ਹੋਏ ਆ ਉਹਨਾਂ ਦਾ ਕਰੋੜ ਰੁਪਏ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ ਬਿਲਕੁਲ ਉਹਨਾਂ ਦੇ ਮੁਤਾਬਿਕ ਇਸੇ ਕਰਨ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ ਜੀ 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 ਦੇਖੋ ਮੁੱਦੇ ਤਾਂ ਬਹੁਤ ਨੇ ਜੀ ਸੋ ਜਿਹੜੀ ਗੱਲ ਤੁਸੀਂ ਕਹੇਤੀ ਮੈਂ ਪੂਰਾ ਸਹਿਮਤ ਆ ਸਾਰੇ ਜਾਨੇ ਸਹਿਮਤ ਨਹੀਂ ਜੀ ਸੜਕਾਂ ਦੇ ਹਾਲਾਤ ਆਪਾਂ ਨੂੰ ਪਤਾ ਹੀ ਨਹੀਂ ਕੀ ਹੁੰਦੇ ਉਹਦੇ ਕਰਕੇ ਬਹੁਤ ਜਾਨਾਂ ਗਈਆਂ ਨੇ ਸਾਡੇ ਫਰੈਂਡ ਸਰਕਲਸ ਦੇ ਵਿੱਚ ਬਹੁਤਾਂ ਦੇ ਨਾਲ ਮਾੜੇ ਹਾਦਸੇ ਵਾਪਰੇ ਨੇ ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗੇ ਜੀ ਉਹ ਇਹ ਆ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਐ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਇਹ ਕਹਿੰਦਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਕਿਉਂਕਿ ਹਾਂਜੀ ਜਿਹੜੀ ਗੱਲ ਕਰੀਏ ਜਿਹੜੀ ਹਿਮਾਚਲ ਪ੍ਰੋਡ ਦੇ ਵੱਲੋਂ ਸਰਕਾਰ ਨੂੰ ਟਟਕਾਰ ਵੀ ਲਈ ਗਈ ਤੇ ਕਿਹਾ ਵੀ ਗਿਆ ਕਿ ਕਾਉਸਸ ਜਾ ਕੇ ਇਥੇ ਦਾ ਹਿਸਾਬ ਦਿੱਤਾ ਜਾਵੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਇਹ ਜਾ ਕੁਝ ਕਰਨਾ ਚਾਹੀਦਾ ਬਿਲਕੁਲ ਜੀ ਤਾਂ ਹੀ ਕਹਿੰਦੇ ਵੀ ਇੱਥੇ ਕਿਉਂਕਿ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਹੈ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੀ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਤਾਂ ਇੱਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨੀ ਜਾਨ ਬਚਾਉਣਾ ਹੈ ਪ੍ਰਾਈਵੇਟ ਹਸਪਤਾਲਾਂ ਨਾਲ ਵੀ ਸੌਲ ਕਰੋਗੇ ਕਿਉਂਕਿ ਗੁਰਿੰਦਰ ਘੋਮਣਦੀ ਵੀ ਕੱਲ ਹਸਪਤਾਲ